ਜਸ ਗੁਰ ਤੇ ਮੰਗਣਾ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਵੇਕ ਦਾਨ, ਵਿਸਾਹ ਦਾਨ। ਹਾਂ, ਇੱਥੇ ਰੁਕ ਜਾ ਹੁਣ। ਦਾਨਾ ਸਿਰ ਦਾਨ, ਸਾਰਿਆਂ ਦਾਨਾਂ ਤੋਂ ਉੱਪਰ ਕਿਹੜਾ ਦਾਨ?
ਨਾਮ ਦਾ।
ਨਾਮਦਾਨ। ਬਸ ਨਾਮਦਾਨ ਮੰਗਣਾ। ਨਾਮਦਾਨ ਮਤਲਬ simran, ਯਾਦ waheguru ਦੀ ਹਮੇਸ਼ਾ ਲਈ। ਇੱਕ ਚਲੋ ਸਾਡੇ ਕੋਲ ਸਮਾਂ ਘੱਟ ਹੈ, ਛੋਟੀ ਜਿਹੀ ਕਹਾਣੀ ਕਿ ਇੱਕ ਰਾਜੇ ਦੀਆਂ ਤਿੰਨ ਰਾਣੀਆਂ ਸੀਆਂ। ਚੱਲਾ ਉਹ ਬਾਹਰ ਕਿਤੇ, ਕਹਿੰਦਾ ਕੀ ਲੈ ਕੇ ਆਵਾਂ? ਇੱਕ ਰਾਣੀ ਕਹਿੰਦੀ ਮੇਰੇ ਲਈ ਹੀਰੇ ਵਧੀਆ ਲੈ ਕੇ ਆਇਓ ਸੋਹਣੇ ਸੋਹਣੇ। ਦੂਸਰੀ ਕਹਿੰਦੀ ਕਿ ਕੱਪੜੇ ਬਹੁਤ ਵਧੀਆ ਮੈਨੂੰ ਪਸੰਦ ਆ, ਕੱਪੜੇ ਸੋਹਣੇ ਸੋਹਣੇ ਉੱਥੋਂ ਖਰੀਦ ਕੇ ਲੈ ਕੇ ਆਇਓ। ਤੀਸਰੀ ਕਹਿੰਦੀ ਤੁਸੀਂ ਆਪੇ ਹੀ ਆ ਜਿਓ, ਮੈਨੂੰ ਤਾਂ ਇਹੀ ਬਹੁਤ ਆ। ਹੁਣ ਜਿਹਨੂੰ ਰਾਜਾ ਪ੍ਰਾਪਤ ਹੋ ਗਿਆ ਉਹਨੂੰ ਹੀਰੇ ਤੇ ਕੱਪੜੇ ਆਪਣੇ ਆਪ ਹੀ ਪ੍ਰਾਪਤ ਹੋ ਗਏ। ਜਿਹਦਾ waheguru ਨਾਲ ਲਿਵ ਜੁੜ ਗਈ, ਕੋਈ ਦੁਨੀਆ ਦੀ ਚੀਜ਼ ਦੀ ਜ਼ਰੂਰਤ ਰਹਿ ਜਾਏਗੀ ਫਿਰ ਮੰਗਣ ਦੀ? ਨਹੀਂ ਰਹਿ ਜਾਏਗੀ। ਫਿਰ ਸਿੱਖ ਦਾਤਾ ਬਣ ਜਾਂਦਾ। ਫਿਰ ਮੰਗਣਾ ਮੰਗਣ ਨਿੱਕਾ, ਹਰ ਜਸ ਗੁਰ ਤੇ ਮੰਗਣਾ। ਹਾਂਜੀ, ਹਾਂਜੀ।
ਧੰਨਵਾਦ ਜੀ। ਇੱਕ ਬੱਚਾ ਲਿਖਦਾ ਹੈ ਕਿ ਜਦੋਂ ਅਸੀਂ ਪਾਠ ਕਰਦੇ ਹਾਂ, ਜਿਵੇਂ ਰੋਜ਼ਾਨਾ ਹੀ ਨਿਤਨੇਮ ਦਾ ਪਾਠ ਕਰਦੇ ਹਾਂ, ਪਰ ਪਾਠ ਕਰਦੇ ਜਲਦੀ ਜਲਦੀ ਕਰ ਲੈਂਦੇ ਹਾਂ ਤੇ ਸਾਡਾ ਮਨ ਨਹੀਂ ਟਿਕਦਾ, ਤੇ ਉਹ ਮਨ ਕਿੱਦਾਂ ਟਿਕਾ ਸਕਦੇ?
ਮਨ ਟਿਕਣਾ ਵੀ ਨਹੀਂ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਖੰਨਲੀ ਧੋਤੀ ਉਜਲੀ ਨਾ ਹੋਵੇ ਜੇ ਸੌ ਧੋਵਣ ਪਾ। ਜੇਕਰ ਮਨ ਨੂੰ ਜਨਮਾਂ ਜਨਮਾਂ ਦੀ ਸਾਡੇ ਮੈਲ ਚੜੀ ਆ, ਅਸੀਂ ਕਹਿੰਦੇ ਕਿ ਇੱਕ ਹਫ਼ਤਾ, ਇੱਕ ਸਾਲ ਜਾਂ ਇੱਕ ਜ਼ਿੰਦਗੀ ਲੱਗ ਕੇ ਮਨ ਦੀ ਮੈਲ ਸਾਫ਼ ਹੋ ਜਾਵੇ, ਨਹੀਂ ਹੋ ਸਕਦੀ। ਇਹ ਜਨਮਾਂ ਜਨਮਾਂ ਦੀ ਖੇਡ ਆ, ਆਪਾਂ ਲੱਗੇ ਰਹਿਣਾ ਬਸ waheguru ਦੇ ਅੱਗੇ ਅਰਦਾਸ ਕਰਦੇ ਕਰਦੇ, ਰੋਜ਼ ਅਰਦਾਸ ਕਰਨੀ ਨਿਤਨੇਮ ਕਰਨ ਤੋਂ ਬਾਅਦ ਕਿ ਮੇਰਾ ਮਨ ਜੁੜ ਜਾਵੇ। ਇੰਨੀ ਆਸ ਦੇਖੋ ਸਾਡੇ ਮਨ ਦੇ, ਹਾਂਜੀ ਵੀਰ ਜੀ ਇੱਕ ਮਿੰਟ, ਸਾਡੇ ਮਨ ਦੇ ਅੰਦਰ ਇੰਨੀ ਪਿਆਸ ਹੋਣੀ ਚਾਹੀਦੀ ਆ ਕਿ waheguru ਦੀ ਪ੍ਰਾਪਤੀ ਮੈਨੂੰ ਹੁਣੇ ਹੋ ਜਾਏ। ਆਸ ਇੰਨੀ ਹੋਣੀ ਚਾਹੀਦੀ ਕਿ ਜੇ 100 ਜਨਮ ਲੱਗ ਕੇ ਵੀ ਮਿਲ ਜਾਏ ਤਾਂ ਸਸਤਾ ਸੌਦਾ ਆ। ਨਹੀਂ ਸਮਝੇ? ਪਿਆਸ ਇੰਨੀ ਘਣੇਰੀ ਕਿ waheguru ਦੀ ਪ੍ਰਾਪਤੀ ਮੈਨੂੰ ਹੁਣੇ ਹੋ ਜਾਏ, ਇੰਨੀ ਪਿਆਸ ਮੇਰੇ ਅੰਦਰ ਤਾਂਘ ਹੋਵੇ। ਪਰ ਆਸ ਇੰਨੀ ਹੋਣੀ ਚਾਹੀਦੀ ਕਿ ਜੇ 100 ਜਨਮ ਲੱਗ ਕੇ ਵੀ ਮਿਲ ਜਾਏ ਤਾਂ ਇਹ ਸਸਤਾ ਸੌਦਾ ਆ। ਬਸ ਮਨ ਆਪਣੇ ਆਪ ਲੱਗਣਾ ਸ਼ੁਰੂ ਹੋ ਜਾਏਗਾ। ਬਸ ਅਸੀਂ ਅਰਦਾਸ ਕਰਨੀ, ਅਰਦਾਸ ਤੋਂ ਇਲਾਵਾ ਇਹਦਾ ਕੋਈ ਹੋਰ ਰਸਤਾ ਨਹੀਂ ਹੈਗਾ।
ਵੈਸੇ ਮਨ ਕਿੱਥੇ ਜੁੜਦਾ ਹੈ ਆਪਣਾ? ਕਿਹੜੀ ਚੀਜ਼ ਵਿੱਚ ਜੁੜਦਾ ਮਨ ਆਪਣਾ?
ਜਿਹੜੀ ਮੈਲ ਲੱਗੀ ਉਹ ਜਨਮਾਂ ਦੀ ਹੈ ਨਾ।
ਨਹੀਂ, ਮਨ ਆਪਣਾ ਕਿਹੜੇ ਕੰਮ ਦੇ ਵਿੱਚ ਜੁੜਦਾ ਹੈ, ਇਹ ਸੋਚੋ ਜ਼ਰਾ। ਜਿਹੜੀ ਚੀਜ਼ ਦੀ ਸਾਨੂੰ ਸਮਝ ਲੱਗੇ ਉਹਦੇ 'ਚ ਜੁੜਦਾ ਹੈ। ਤਾਂ ਬਾਣੀ ਦੇ ਵਿੱਚ ਆਪਣਾ ਮਨ ਕਦੋਂ ਜੁੜਨਾ ਸ਼ੁਰੂ ਹੋਏਗਾ? ਜਦੋਂ ਅਸੀਂ ਬਾਣੀ ਦੇ ਅਰਥ ਸਾਨੂੰ ਸਮਝ ਆਣੇ ਸ਼ੁਰੂ ਹੋ ਜਾਣਗੇ, ਸਾਨੂੰ ਪਤਾ ਲੱਗ ਜਾਏ ਵੀ ਸਾਨੂੰ ਗੁਰੂ ਸਾਹਿਬ ਨੇ ਇਹਦੇ ਵਿੱਚ ਕਿਹਾ ਕੀ ਹੈ। ਰਾਤੀ ਸੌਣ ਲੱਗਿਆਂ ਆਪਾਂ ਪਾਠ ਕਰਦੇ ਹਾਂ ਕੋਈ?
ਨਹੀਂ ਕਰਦੇ। ਕੋਈ ਸ਼ਬਦ ਆਂਦਾ ਆਪਾਂ ਨੂੰ?
ਸੋਹਿਲਾ ਸਾਹਿਬ ਕਰਦੇ ਸਾਰੇ ਕਿ ਨਹੀਂ?
ਆਂਦਾ ਕਿਸੇ ਨੂੰ ਸੋਹਿਲਾ ਸਾਹਿਬ ਦਾ? ਜਾਂ ਕਈ ਵਾਰੀ ਸਾਡੇ ਘਰਾਂ ਦੇ ਵਿੱਚ ਹੁੰਦਾ, ਉਹ ਤਾਤੀ ਵਾਓ ਨਾ ਲੱਗੇ, ਸਾਡੇ ਮਾਤਾ ਜੀ ਸਾਨੂੰ ਪਾਠ ਕਰਾਉਂਦੇ ਨੇ, ਹੈਨਾ? ਹੁਣ ਉਹ ਜੇ ਸਾਨੂੰ ਤਾਤੀ ਵਾਓ ਨਾ ਲੱਗ ਗਈ ਪਾਰ ਬ੍ਰਹਮ ਸਰਨਾਈ, ਇਹਦੇ ਸਾਨੂੰ ਅਰਥ ਪਤਾ ਹੋਣਗੇ ਤੇ ਫਿਰ ਸਾਡਾ ਮਨ ਜੁੜੇਗਾ। ਲੇਕਿਨ ਜੇ ਸਾਨੂੰ ਅਰਥ ਨਹੀਂ ਸਮਝ ਲੱਗਣਗੇ ਤਾਂ ਫਿਰ ਕਿਵੇਂ ਮਨ ਜੁੜੇਗਾ? ਤਾਂ ਮਨ ਜੋੜਨ ਦੇ ਲਈ ਸਾਨੂੰ ਨਾਲ ਨਾਲ ਬਾਣੀ ਦੇ ਅਰਥ ਵੀ ਸਮਝਣੇ ਚਾਹੀਦੇ ਨੇ।
ਅਰਥ ਵੀ ਸਮਝਣਾ।
ਜਦੋਂ ਅਸੀਂ ਪਾਠ ਕਰਾਂਗੇ ਔਰ ਬਾਣੀ ਦੇ ਅਰਥ ਸਮਝਾਂਗੇ। ਜਪਜੀ ਸਾਹਿਬ ਦੀਆਂ ਕਿੰਨੀਆਂ ਪੌੜੀਆਂ ਨੇ? 38 ਪੌੜੀਆਂ। ਆਪਾਂ ਇੱਕ ਫੈਸਲਾ ਕਰੀਏ ਕਿ ਅੱਜ ਜਾ ਕੇ ਜਦੋਂ ਕੱਲ੍ਹ ਸਵੇਰੇ ਉੱਠ ਕੇ ਪਾਠ ਕਰਨਾ ਆਪਾਂ, ਜਾਂ ਕੈਂਪ ਤੋਂ ਬਾਅਦ ਜਦੋਂ ਤੁਸੀਂ ਘਰ ਜਾ ਕੇ ਪਾਠ ਕਰਨਾ ਹੈ, ਤੇ ਪਹਿਲੀ ਪੌੜੀ ਦੇ ਅਰਥ ਅਸੀਂ ਪੜ੍ਹਨੇ ਸ਼ੁਰੂ ਕਰ ਦਈਏ। ਪਹਿਲੀ ਪੌੜੀ ਸਾਨੂੰ ਗੁਰੂ ਜੀ ਨੇ ਕੀ ਕਿਹਾ, ਜਦੋਂ ਸਾਨੂੰ ਸਮਝ ਲੱਗਣੀ ਸ਼ੁਰੂ ਹੋ ਜਾਏਗੀ ਤੇ ਹੌਲੀ ਹੌਲੀ ਮਨ ਵੀ ਜੁੜਨਾ ਸ਼ੁਰੂ ਹੋ ਜਾਏਗਾ। ਹਾਂ, ਇਹ ਗੱਲ ਠੀਕ ਹੈ ਕਿ ਸਾਨੂੰ ਇੱਕੋ ਦਮ ਨਹੀਂ ਸਮਝ ਲੱਗੇਗੀ, ਇੱਕੋ ਦਮ ਮਨ ਨਹੀਂ ਜੁੜੇਗਾ, ਸਮਾਂ ਲੱਗੇਗਾ, ਪਰ ਮਨ ਜੁੜਨ ਦਾ ਤਰੀਕਾ ਇੱਕੋ ਹੀ ਹੈ ਕਿ ਸਾਨੂੰ ਗੱਲ ਦੀ ਸਮਝ ਆਣੀ ਸ਼ੁਰੂ ਹੋ ਜਾਏ। ਉਸ ਤੋਂ ਬਿਨਾਂ ਜਿਹੜਾ ਹੈਗਾ ਮਨ ਸਾਡਾ ਕਦੀ ਵੀ ਨਹੀਂ ਜੁੜੇਗਾ।
ਧੰਨਵਾਦ ਜੀ। ਇੱਕ ਬੱਚਾ ਲਿਖਦਾ, "Please tell me something about Bachittar Natak." ਕੋਈ ਬਰੀਫ, ਮਤਲਬ ਕਿਹਦੇ ਬਾਰੇ ਹੈ ਬਚਿੱਤਰ ਨਾਟਕ, ਥੋੜਾ ਜਿਹਾ ਆਈਡੀਆ।
ਹਾਂਜੀ, ਬਚਿੱਤਰ ਨਾਟਕ ਦੀ ਹੋਂਦ ਜਿਹੜੀ ਆ, ਇਹਦੇ ਬਾਰੇ ਬਹੁਤ ਜ਼ਿਆਦਾ ਕੰਟਰੋਵਰਸੀ ਆ ਪੰਥ ਦੇ ਵਿੱਚ, ਧਰਮ ਦੇ ਵਿੱਚ। ਸੋ ਇਹ ਵਿਸ਼ਾ ਵੈਸੇ ਨਾ ਛੇੜਿਆ ਜਾਵੇ ਤੇ ਚੰਗਾ, ਪਰ ਫਿਰ ਵੀ ਕਿਉਂਕਿ ਬੱਚੇ ਨੇ ਕੁਐਸਚਨ ਪੁੱਛਿਆ, ਆਨਸਰ ਤੇ ਦੇਣਾ ਬਣਦਾ। ਇਹ ਪਹਿਲੇ ਬਚਿੱਤਰ ਨਾਟਕ ਸੀ, ਹੌਲੀ ਹੌਲੀ ਇਹਨੂੰ ਦਸਮ ਗ੍ਰੰਥ ਕਿਹਾ ਗਿਆ, ਅੱਜ ਕੱਲ੍ਹ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ। ਜੇਕਰ ਵੱਡੇ ਬੱਚੇ ਨੇ ਪੁੱਛਿਆ ਤੇ ਤੁਹਾਡੇ ਲਈ ਇੱਕ ਸੌਖਾ ਤਰੀਕਾ, ਸਿੱਖ ਮਿਸ਼ਨਰੀ ਕਾਲਜ ਨੇ ਕਿਤਾਬ ਛਾਪੀ ਆ, ਦਸਮ ਗ੍ਰੰਥ ਨਿਰਣੈ। ਦਸਮ ਗ੍ਰੰਥ ਨਿਰਣੈ, ਉਹ ਕਿਤਾਬ ਪੜ੍ਹੋ। ਇਹਦੇ ਵਿੱਚ ਕੁਝ ਬਾਣੀਆਂ ਐਸੀਆਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ, ਜਿਵੇਂ ਜਾਪ ਸਾਹਿਬ, ਅਕਾਲ ਉਸਤਤ, ਤੇ ਕੁਝ ਬਾਣੀਆਂ ਜਿਹੜੀਆਂ ਆ ਉਹ ਬਾਹਰੋਂ ਇਹਦੇ ਵਿੱਚ ਰਲਾਈਆਂ ਗਈਆਂ। ਸੋ ਇਹਦਾ ਨਾਮ ਬਚਿੱਤਰ ਨਾਟਕ ਹੀ ਰੱਖਿਆ ਜਾਣਾ ਚਾਹੀਦਾ। ਸਿੱਖਾਂ ਦਾ ਗੁਰੂ ਕੌਣ ਆ? ਸਿਰਫ ਤੇ ਸਿਰਫ ਸ੍ਰੀ ਗੁਰੂ, ਸਾਰੇ ਬੋਲੋ, ਸਿੱਖਾਂ ਦਾ ਗੁਰੂ ਕੌਣ ਆ? ਬਾਕੀ ਕਿਤਾਬਾਂ ਅਸੀਂ ਹੋਰ ਵੀ ਪੜ੍ਹਦੇ ਆ, ਇਹਨੂੰ ਵੀ ਪੜ੍ਹਿਆ ਜਾ ਸਕਦਾ ਬਾਕੀ, ਪਰ ਇਹਨੂੰ ਗੁਰੂ ਸਮਝ ਕੇ ਨਹੀਂ ਪੜ੍ਹਿਆ ਜਾ ਸਕਦਾ। ਬਸ ਅਸੀਂ ਇਹ ਯਾਦ ਰੱਖਣਾ। ਹਾਂਜੀ।
ਇੱਕ ਓੰਕਾਰ ਦਾ ਸਹੀ ਪ੍ਰੋਨਾਂਸੀਏਸ਼ਨ ਕੀ ਹੈ?
ਹਾਂ, ਤਿੰਨ ਹਿੱਸਿਆਂ 'ਚ ਆ। ਆਪਣੇ ਕੋਲ ਕੋਈ ਹੈਗੀ ਨਿਸ਼ਾਨੀ ਇੱਕ ਓੰਕਾਰ ਜਿੱਥੇ ਲਿਖਿਆ ਹੋਵੇ? ਅੱਛਾ, ਇਹਦੇ ਤੇ ਲਿਖ ਸਕਦੇ ਆ? ਅੱਛਾ, ਹਾਂ, ਇੱਥੇ ਕੋਈ ਗੱਲ ਦਿਸਦਾ ਸਾਰਿਆਂ ਨੂੰ? ਇਹਨੂੰ ਇੱਥੇ ਲਿਆ। ਆ ਮਟੇ ਦਾ ਕੋਈ ਨਹੀਂ, ਕੋਈ ਨਹੀਂ। ਹਾਂ, ਡਰ ਬਸ ਬਸ ਇੰਨਾ ਬਹੁਤ ਹੈ।
ਇਹਦੇ ਤਿੰਨ ਹਿੱਸੇ ਆ। ਇੱਕ ਓੰਕਾਰ, ਤਿੰਨ ਹਿੱਸਿਆਂ 'ਚ ਇਹਨੂੰ ਪੜ੍ਹਨਾ। ਬੋਲੋ, ਇੱਕ ਓੰਕਾਰ, ਇੱਕ ਓੰਕਾਰ। ਕਾਰ ਦਾ ਮਤਲਬ ਹੁੰਦਾ, ਦੇਖੋ ਗੁਰੂ ਪਾਤਸ਼ਾਹ ਦਾ ਊੜਾ ਬੰਦ ਵੀ ਕਰ ਸਕਦੇ ਸੀ, ਬੰਦ ਨਹੀਂ ਕੀਤਾ ਨਾ, ਖੁੱਲਾ ਛੱਡਿਆ। ਇਹਨੂੰ ਕਹਿੰਦੇ ਆਪਾਂ ਕਾਰ, ਸੰਸਕ੍ਰਿਤ ਦੀ ਭਾਸ਼ਾ ਦੇ ਵਿੱਚ ਇਹਨੂੰ ਕਾਰ ਕਹਿੰਦੇ ਆ। ਕਾਰ ਮਤਲਬ ਇਹ ਖਤਮ ਨਹੀਂ ਹੁੰਦਾ ਕਿਤੇ, ਇਨਫਿਨਿਟੀ। waheguru ਕੀ ਆ? ਬੇਅੰਤ ਆ ਨਾ, waheguru ਇਨਫਾਈਨਾਈਟ ਆ। ਸੋ ਕਾਰ ਦਾ ਮਤਲਬ God is infinity, nobody can know wholly about God. ਕੋਈ ਵੀ ਅਸੀਂ ਪੂਰਨ ਤੌਰ ਤੇ waheguru ਨੂੰ ਨਹੀਂ ਜਾਣ ਸਕਦੇ। ਤੂੰ ਬੇਅੰਤ ਕੋ ਬਿਰਲਾ ਜਾਣੇ। ਗੁਰੂ ਗੁਰ ਪਰਮੇਸ਼ਰ ਇੱਕੋ ਜਾਣ, ਉਹ ਆਪਣੇ ਆਪ ਨੂੰ ਆਪੇ ਜਾਣਦਾ ਜਾਂ ਗੁਰੂ ਜਾਣਦਾ ਜਾਂ ਜਿਹਨੂੰ ਆਪ ਉਹ ਜਿਤਾ ਦਿੰਦਾ। ਸੋ ਇਨਫਾਈਨਾਈਟ, ਇੱਕ ਓੰਕਾਰ। ਫਿਰ ਬੋਲੋ ਇੱਕ ਵਾਰ। ਹਾਂਜੀ, ਇਹ ਇਹਦਾ ਸਹੀ ਉਚਾਰਨ ਬਣੇਗਾ।
ਧੰਨਵਾਦ ਜੀ।
ਹਾਂਜੀ।
ਅਗਲਾ ਕੁਐਸਚਨ ਹੈ ਜੀ, ਅਸੀਂ ਆਪਣੇ ਅੰਦਰ ਕੌਨਫੀਡੈਂਸ ਕਿੱਦਾਂ ਪੈਦਾ ਕਰ ਸਕਦੇ ਹਾਂ ਬੋਲਣ ਦੇ ਲਈ ਜਾਂ ਕੋਈ ਕੰਮ ਕਰਨ ਦੇ ਲਈ?
ਕੌਨਫੀਡੈਂਸ ਲਈ ਮੇਰਾ ਖਿਆਲ ਤੁਸੀਂ ਪਹਿਲਾਂ, ਮੈਂ ਇੱਕ ਦੋ ਮਿੰਟ। ਹਾਂਜੀ, ਠੀਕ ਹੈ ਜੀ। ਦੋ ਚੀਜ਼ਾਂ ਬਹੁਤ ਜ਼ਰੂਰੀ ਆ ਕਿ do the thing, don't until you do it right, but do the things until you can't get it wrong. ਨਹੀਂ ਸਮਝੇ? ਅੱਜ ਬੈਡਮਿੰਟਨ ਸਿੱਖੀ? ਬੈਡਮਿੰਟਨ ਖੇਡੀ ਸੀ ਅੱਜ? ਨਹੀਂ ਖੇਡੀ? ਬੈਡਮਿੰਟਨ ਦੇਖੀ ਤਾਂ ਹੋਣੀ ਆ ਕਦੀ? ਹਾਂਜੀ, ਖੇਡੀ ਆ? ਤੁਸੀਂ ਖੇਡੀ ਆ ਬੈਡਮਿੰਟਨ? ਜਾਣਦੇ ਖੇਡਣੀ? ਹਾਂ, ਆ ਜਾਓ ਇੱਥੇ ਆ ਜਾਓ। ਸ਼ਾਬਾਸ਼। ਆਪਾਂ ਕੌਨਫੀਡੈਂਸ ਸਮਝਣਾ ਕਿੱਦਾਂ। ਬੇਟਾ ਕੀ ਨਾਮ ਹੈ? ਅਨਹਦ ਕੌਰ, ਬਹੁਤ ਵਧੀਆ ਨਾਮ, ਵਾਹ ਵੀ ਵਾਹ। ਅਨਹਦ ਕੌਰ, ਟੌਸ ਕੀ ਹੁੰਦੀ ਜਦੋਂ ਆਪਾਂ ਬੈਡਮਿੰਟਨ ਕਹਿੰਦੇ? ਟੌਸ ਕੀ, ਟੌਸ ਕਿੱਦਾਂ ਕਰੀਦੀ ਪਤਾ ਕਿ ਨਹੀਂ? ਨੋ ਇਟ ਔਰ ਨਾਟ? ਕਿ ਉੱਦਾਂ ਉਹਦੇ 'ਚ ਖੇਡਦੇ ਆ, ਪਾਰਕ 'ਚ ਹੀ ਨਾਰਮਲੀ ਖੇਡਦੇ ਆ? ਹਾਂ, ਇੱਕ ਆਪਾਂ ਟੌਸ ਕਰਦੇ ਆ, ਇੱਕ ਡ੍ਰੌਪ ਕਰਦੇ ਆ ਨਾ। ਜਦੋਂ ਉੱਪਰ ਆ ਜਾਂਦੇ ਆ ਉਹਨੂੰ ਇੱਥੋਂ ਕਰਕੇ ਅਸੀਂ ਉੱਪਰੋਂ ਡ੍ਰੌਪ ਕਰਦੇ ਨਾ। ਹੁਣ 100 ਦੇ ਵਿੱਚੋਂ 10 ਡ੍ਰੌਪ ਤਾਂ ਮੇਰੇ ਵੀ ਡਿੱਗ ਪੈਣੇ ਆ, ਮੇਰੇ ਵਰਗੇ ਜਿਹੜਾ ਨੋਵਿਸ ਆ, ਜਿਹਨੂੰ ਕੁਝ ਵੀ ਨਹੀਂ ਆਉਂਦਾ ਨਾ। ਹੁਣ ਜਿਹੜੇ ਪੀਵੀ ਸਿੰਧੂ ਆ, ਉਹਦੇ 100 ਚੋਂ ਕਿੰਨੇ ਡਿੱਗੂਗੇ? 100 ਜਾਂ 90, 95 ਨਾ। ਮਤਲਬ ਕਿਉਂ? ਕਿਉਂਕਿ ਉਹਨਾਂ ਨੇ ਪ੍ਰੈਕਟਿਸ ਇੰਨੀ ਕੀਤੀ ਆ। ਸਾਡਾ ਤਾਂ ਹੋ ਗਿਆ ਇੱਕ ਵਾਰ ਸਾਡਾ ਸਹੀ ਟੌਸ ਡਿੱਗ ਪਿਆ, ਆਪਾਂ ਟੱਪਣਾ, ਕਹਿਣਾ ਲੈ ਵੀ ਮੇਰਾ ਟੌਸ ਡਿੱਗਣ ਲੱਗ ਪਿਆ। Is it right? ਨਹੀਂ। ਉਨੀ ਦੇਰ ਪ੍ਰੈਕਟਿਸ ਕਰਨੀ ਆ until you can't get it wrong, ਜਿੰਨੀ ਦੇਰ ਉਹ ਗਲਤ ਹੋ ਹੀ ਨਹੀਂ ਸਕਦਾ ਸਾਡੇ ਤੋਂ, ਫਿਰ ਕੌਨਫੀਡੈਂਸ ਆ ਜਾਏਗਾ। 2 into 2 2 into 2 5 ਜੇ ਮੈਂ ਕਹਦਾ, ਗਲਤ ਹੈ ਨਾ? ਕਿਉਂਕਿ ਸਾਨੂੰ ਪੱਕਾ ਪਤਾ ਆ ਕਿ 2 into 2 ਕੀ ਹੁੰਦਾ? 4। ਇਹਦੇ ਤੇ ਸਾਡਾ ਕੌਨਫੀਡੈਂਸ ਘਟ ਸਕਦਾ? ਹਾਂ, ਕੌਨਫੀਡੈਂਸ ਪ੍ਰੈਕਟਿਸ ਆ, ਨੌਲੇਜ ਆ, ਪਰਫੈਕਸ਼ਨ ਆ। ਜਿਸ ਚੀਜ਼ ਦੇ ਵਿੱਚ ਤੁਹਾਡੀ ਪਰਫੈਕਸ਼ਨ ਹੈ, ਉਹਦੇ 'ਚ ਤੁਸੀਂ ਕੌਨਫੀਡੈਂਟ ਆ। ਠੀਕ ਹੈ ਜੀ, ਕੋਈ ਵੀ ਏਰੀਆ ਲਾਈਫ ਦਾ। ਠੀਕ ਹੈ ਜੀ, ਧੰਨਵਾਦ, thank you. ਹਾਂਜੀ।
ਵੀਰ ਜੀ, ਥੋੜ੍ਹਾ ਜਿਹਾ ਹੋਰ ਇੰਟਰੈਕਟਿਵ ਬਣਾਉਣ ਲਈ ਸੈਸ਼ਨ ਨੂੰ, ਅਗਰ ਸੇਮ ਕੁਐਸਚਨ ਅਸੀਂ ਬੱਚਿਆਂ ਨੂੰ ਵੀ ਪੁੱਛ ਸਕਦੇ ਹਾਂ ਤਾਂ ਉਹਨਾਂ ਨੂੰ ਕੁਝ ਗਿਫਟ ਵੀ ਦੇ ਸਕਦੇ ਹਾਂ।
ਹਾਂਜੀ, ਠੀਕ ਹੈ। ਹਾਂ, ਜੇ ਅਨਹਦ ਕੌਰ ਟੌਸ ਦੱਸ ਦਿੰਦੀ, ਆਪਾਂ ਇੱਕ ਗਿਫਟ ਦੇ ਦੇਣਾ ਸੀ। ਠੀਕ ਹੈ, ਹਾਂ।
ਅਗਰ ਅਸੀਂ ਕੋਈ ਕਿਸੇ ਨੂੰ ਕਮਿਟਮੈਂਟ ਕਰਦੇ ਹਾਂ ਤਾਂ ਉਹ ਪੂਰੀ ਨਹੀਂ ਕਰ ਪਾਉਂਦੇ, ਤਾਂ ਇਹਦਾ ਕੀ ਸੋਲਿਊਸ਼ਨ ਹੈ? ਮਤਲਬ ਆਪਾਂ ਆਪਣੇ ਵਰਡਸ ਨੂੰ ਕਿੱਦਾਂ ਕੀਪ ਕਰੀਏ?
ਕਮਿਟਮੈਂਟ ਕਈ ਵਾਰ ਕਰਦੇ, ਪੂਰੀ ਨਹੀਂ ਕਰ ਪਾਉਂਦੇ। ਸੰਸਾਰ ਦੇ ਵਿੱਚ waheguru ਤੇ ਗੁਰੂ ਤੋਂ ਇਲਾਵਾ ਮੇਰੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਕੀ ਆ? ਚਲੋ ਪ੍ਰਾਈਜ਼ ਦਾ ਕੁਐਸਚਨ ਲੈ ਲੈਂਦੇ ਹਾਂ, ਜੇ ਤੁਸੀਂ ਮੇਰੇ ਮਨ ਦੀ ਗੱਲ ਬੁੱਝ ਲਈ। ਗੁਰੂ ਤੇ waheguru ਤੋਂ ਇਲਾਵਾ ਮੇਰੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਕੌਣ ਆ? ਹਾਂਜੀ, ਕੌਣ? ਕੌਣ? ਹੂ, ਨਾਟ ਵਟ। ਮਾਤਾ ਪਿਤਾ? ਹਾਂਜੀ, ਨਹੀਂ, ਮੈਂ ਆਪ ਖੁਦ। Learn to love yourself, then you will be able to learn the world, love the world. ਪਹਿਲਾਂ ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ। ਜਿੰਨੀ ਦੇਰ ਅਸੀਂ ਆਪਣੇ ਆਪ ਨੂੰ ਪਿਆਰ ਨਹੀਂ ਕਰਦੇ, ਇਹ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਆਤਮ ਹੱਤਿਆ ਦੀਆਂ ਘਟਨਾਵਾਂ ਕਿਉਂ ਵੱਧ ਰਹੀਆਂ? ਰੀਜ਼ਨ ਕੀ ਆ? ਅਸੀਂ ਆਪਣੇ ਆਪ ਨੂੰ ਪਿਆਰ ਕਰਨਾ ਭੁੱਲ ਗਏ, ਅਸੀਂ ਫੇਲ ਹੋਣਾ ਵੀ ਭੁੱਲ ਗਏ। ਅਸੀਂ ਮਾੜੀ ਜਿਹੀ ਬੇਇੱਜ਼ਤੀ ਹੋ ਗਈ, ਮੈਂ ਕਮਿਟਮੈਂਟ ਕੀਤੀ, ਮੇਰੇ ਤੋਂ ਪੂਰੀ ਨਹੀਂ ਹੋਈ। ਕਮਿਟਮੈਂਟ ਨਹੀਂ ਪੂਰੀ ਹੋਈ ਤਾਂ ਕੀ ਆ, ਨਹੀਂ ਹੋਈ ਤਾਂ ਮੈਂ ਆਪਣਾ ਯਤਨ ਕੀਤਾ, ਮੈਂ ਆਪਣਾ ਯਤਨ ਪੂਰਾ ਕੀਤਾ, ਨਹੀਂ ਹੋਈ, let it be. ਸੰਸਾਰ 'ਚ ਸਾਰੇ ਬੰਦੇ ਆਪਣੀ ਕਮਿਟਮੈਂਟ ਪੂਰੀ ਕਰ ਲੈਂਦੇ ਆ। ਯਤਨ ਨਾ ਕਰਨਾ ਕਮਿਟਮੈਂਟ ਲਈ ਉਹ ਗਲਤ ਹੋ ਸਕਦਾ, ਬਟ ਕਮਿਟਮੈਂਟ ਪੂਰੀ ਨਾ ਹੋਣੀ ਇਹ ਅਪਰਾਧ ਨਹੀਂ। ਇਹ ਹਮੇਸ਼ਾ ਸਿੱਖਣਾ, ਫੇਲ ਹੋਣਾ ਵੀ ਸਿੱਖੋ ਜ਼ਿੰਦਗੀ 'ਚ। ਸਾਡੇ ਪਿਛਲੇ 6 ਦਿਨਾਂ ਦੀ ਗੱਲ ਹੈ, 6 ਦਿਨ ਪਹਿਲੇ ਦੀ, ਹਰਗੋਬਿੰਦਪੁਰ ਮੈਂ ਆਦਮਪੁਰ ਕਨਵੈਂਟ ਸਕੂਲ 'ਚ ਪੜ੍ਹਾਉਂਦਾ, ਉਹ ਬੱਚੀ ਚੀਟਿੰਗ ਕਰਦੀ ਫੜ ਹੋ ਗਈ। ਪ੍ਰਿੰਸੀਪਲ ਨੇ 9th 'ਚ ਪੜ੍ਹਦੀ ਸੀ, ਮਾਤਾ ਪਿਤਾ ਨੂੰ ਬੁਲਾ ਲਿਆ, ਉਹ ਕਹਿੰਦੀ ਮੈਂ ਚੀਟਿੰਗ ਨਹੀਂ ਕੀਤੀ। ਉਹ ਕਹਿੰਦੇ ਪਰਚੀ ਤੇਰੇ ਤੋਂ ਫੜ ਹੋ ਗਈ। ਘਰ ਜਾ ਕੇ ਜ਼ਹਿਰ ਖਾ ਕੇ ਮਰ ਗਈ। ਹੁਣ ਪ੍ਰਿੰਸੀਪਲ ਵੀ ਜੇਲ੍ਹ ਜਾਊ, ਟੀਚਰ ਜਿਹਨੇ ਫੜਿਆ ਉਹ ਵੀ ਜੇਲ੍ਹ ਜਾਊ, ਬੱਚੀ ਨੇ ਆਪਣੀ ਜ਼ਿੰਦਗੀ ਗਵਾ ਲਈ, ਮਾਤਾ ਪਿਤਾ ਵੀ ਗਏ। ਰੀਜ਼ਨ ਕਿ ਉਹ ਸੋਚਦੀ ਸੀ ਕਿ ਮੈਂ ਚੀਟਿੰਗ ਕਰ ਹੀ ਨਹੀਂ ਸਕਦੀ, ਮੇਰੇ ਤੇ ਇਲਜ਼ਾਮ ਕਿੱਦਾਂ ਲੱਗ ਗਿਆ, ਹਨਾ? ਇਹਦਾ ਮਤਲਬ ਆਪਣੇ ਆਪ ਨੂੰ ਆਪਾਂ ਪਿਆਰ ਕਰਦੇ ਨੇ, ਆਪਣੀ ਜ਼ਿੰਦਗੀ ਨੂੰ। ਸਾਡੇ ਲਈ ਜ਼ਿੰਦਗੀ ਕੀ ਬਾਹਰੀ ਕਿ ਲੋਕੀ ਮੇਰੇ ਬਾਰੇ ਕੀ ਸੋਚਦੇ ਆ। ਸਾਡੀ ਜ਼ਿੰਦਗੀ ਕੀ ਆ ਕਿ ਲੋਕੀ ਮੇਰੇ ਬਾਰੇ ਕੀ ਸੋਚਦੇ, ਮੈਂ ਫੇਲ ਹੋ ਗਿਆ, ਮੇਰੀ ਲਾਈਫ ਹੈ ਨਾ।
ਮੇਰੇ ਕੋ ਗੁਆਂਢੀ ਕੋ ਫੋਰਚੂਨਰ ਹੈ, ਮੇਰੇ ਕੋ ਬਾਈਕ ਹੈ, it's my life. ਮੈਨੂੰ ਆਪਣੀ ਜ਼ਿੰਦਗੀ ਨਾਲ ਪਿਆਰ ਕਰਨਾ ਸਿੱਖਣਾ। ਇਹ ਕਮਿਟਮੈਂਟਸ ਵਗੈਰਾ ਦੇ ਚੱਕਰ 'ਚ ਨਹੀਂ ਪੈਣਾ। ਹੋ ਗਈ ਪੂਰੀ ਠੀਕ ਹੈ, ਆਪਣਾ ਯਤਨ ਕਰਨਾ, ਨਹੀਂ ਹੋਈ ਤਾਂ ਵੀ ਠੀਕ ਆ, ਕੋਈ ਐਡੀ ਗੱਲ ਨਹੀਂ। ਇਹਨੂੰ ਸਟ੍ਰੈਸ ਵਾਲੀ ਚੀਜ਼ ਨਹੀਂ ਬਣਾਉਣਾ। ਇਹ ਲਰਨ ਸਿੱਖੋ, ਲਰਨ ਕਰੋ, learn how to fail. Fail ਹੋ ਹੋ ਕੇ ਬੰਦਾ ਫਿਰ ਹੌਲੀ ਹੌਲੀ ਸਕਸੈਸ ਲੈ ਲੈਂਦਾ ਹੈ। ਹਾਂਜੀ,
ਧੰਨਵਾਦ ਜੀ। ਇਹਦੇ ਨਾਲ ਹੀ ਰਿਲੇਟਡ ਇੱਕ ਬੱਚੇ ਦਾ ਕੁਐਸਚਨ ਸੀਗਾ। ਉਹਨੇ ਲਿਖਿਆ ਹੈ ਕਿ ਮੇਰੀ ਫਰੈਂਡ ਨੇ ਕੋਈ ਪਰਸਨਲ ਰੀਜ਼ਨ ਕਰਕੇ ਸੁਸਾਈਡ ਅਟੈਂਪਟ ਕੀਤੀ ਹੈ ਤੇ ਮੈਂ ਉਹਨੂੰ ਕਿਸ ਤਰ੍ਹਾਂ ਸਮਝਾਵਾਂ?
ਦੁਬਾਰਾ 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 ਬੋਲਿਓ।
ਉਹਨੇ ਸੁਸਾਈਡ ਅਟੈਂਪਟ ਕੀਤੀ ਹੈ ਕੋਈ ਪਰਸਨਲ ਰੀਜ਼ਨ ਕਰਕੇ, ਰੀਜ਼ਨ ਕਰਕੇ, ਹਨਾ?
ਪਰਸਨਲ ਰੀਜਨ ਕਰਕੇ, ਹਾਂਜੀ।
ਤੇ ਵੀਰ ਜੀ ਨੇ ਜਿੱਦਾਂ ਕਿ ਲਾਈਫ ਦੀ, ਉਹ ਕਹਿੰਦੀ ਲਾਈਫ ਦੀ ਇੰਪੋਰਟੈਂਸ ਉਹਨੂੰ ਕਿਸ ਤਰ੍ਹਾਂ ਸਮਝਾਵਾਂ ਮੈਂ?
ਸਾਡਾ ਥੋੜਾ ਜਿਹਾ ਅਧੂਰਾ ਰਹਿ ਗਿਆ ਜੋ ਮੇਰੇ ਮਾਈਂਡ ਵਿੱਚ ਆਇਆ ਹੈ ਇਸ ਵਕਤ ਬੈਠੇ ਬੈਠੇ। ਸਾਡੇ ਵਿੱਚ ਸਹਿਨਸ਼ੀਲਤਾ ਦੀ ਕਮੀ ਹੈ। ਬੱਚਿਓ, ਕਿਸੇ ਵੀ ਗੱਲ ਨੂੰ ਸਹਿਨ ਕਰਨਾ ਸਿੱਖੋ। ਸਾਡੇ ਮਾਂ-ਬਾਪ ਸਾਨੂੰ ਡਾਂਟਦੇ ਨੇ, ਸਾਡਾ ਭਲਾ ਹੀ ਹੁੰਦਾ ਉਸ ਵਿੱਚ। ਸੋਚੋ, ਧਿਆਨ ਦਿਓ। ਸਾਡੇ ਟੀਚਰ ਸਾਨੂੰ ਡਾਂਟਦੇ ਨੇ, ਕਈ ਵਾਰ ਅਸੀਂ ਗਲਤੀ ਨਹੀਂ ਵੀ ਕੀਤੀ ਹੁੰਦੀ, ਸਾਨੂੰ ਡਾਂਟ ਪੈ ਜਾਂਦੀ ਨਾ ਪੇਰੈਂਟਸ ਤੋਂ ਵੀ। ਸ਼ਰਾਰਤ ਭਰਾ ਨੇ ਕੀਤੀ ਹੁੰਦੀ, ਥੱਪੜ ਭੈਣ ਨੂੰ ਪੈ ਜਾਂਦਾ, ਹੋ ਜਾਂਦਾ। ਉਹ ਬੱਚਾ ਝੂਠ ਬੋਲ, ਨਹੀਂ ਮੰਮੀ ਇਸਨੇ ਕੀਆ, ਮੈਂਨੇ ਨਹੀਂ ਤੋੜਾ, ਇਸਨੇ ਤੋੜਾ ਹੈ, ਥੱਪੜ ਨਜਾਇਜ਼ ਪੈ ਜਾਂਦਾ। ਸਹਿਨ ਕਰਨਾ ਸਿੱਖੋ। ਬੜੇ ਆਰਾਮ ਨਾਲ ਬਾਅਦ ਵਿੱਚ ਤੁਸੀਂ ਆਪਣੀ ਗੱਲ, ਆਪਣੀ ਸੱਚਾਈ ਬੜੇ ਅੱਛੇ ਸ਼ਬਦਾਂ 'ਚ, ਸਹੀ ਸ਼ਬਦਾਂ 'ਚ ਰੱਖ ਸਕਦੇ ਹੋ। ਸਾਰੇ ਗੁਣਾਂ ਦੀ ਜਨਨੀ ਸਹਿਨਸ਼ੀਲਤਾ ਹੈ। ਸਾਡੇ ਗੁਰੂ ਅਰਜਨ ਦੇਵ ਜੀ ਨੇ ਕਿੰਨੀ ਸਹਿਨਸ਼ੀਲਤਾ ਦਿਖਾਈ ਕਿ ਉਹ ਚਮਤਕਾਰ ਨਹੀਂ ਕਰ ਸਕਦੇ ਸੀ, ਕਿ ਉਹ ਰਿੱਧੀਆਂ ਸਿੱਧੀਆਂ ਦੇ ਮਾਲਕ ਨਹੀਂ ਸੀ, ਲੇਕਿਨ ਉਹਨਾਂ ਨੇ ਸਹਿਨਸ਼ੀਲਤਾ ਨਾਲ ਤੱਤੀ ਤਵੀ ਤੇ ਬੈਠ ਕੇ ਵੈਰੀਆਂ ਨੂੰ ਹਰਾ ਦਿੱਤਾ। ਇਹ ਸੱਚ ਹੈ। ਇਸ ਕਰਕੇ ਸਾਰੇ ਗੁਣਾਂ ਦੀ ਮਾਂ ਹੈ ਸਹਿਨਸ਼ੀਲਤਾ। ਸਹਿਨਸ਼ੀਲਤਾ ਨੂੰ ਰੱਖਣਾ। ਤੇ ਸਾਡੇ ਸਾਰੇ ਕੁਐਸਚਨਾਂ ਦਾ ਇਹਦੇ 'ਚ ਹੀ ਆਨਸਰ ਹੈ ਜਿਹੜਾ ਬੱਚੇ ਨੇ ਹੁਣ ਕੁਐਸਚਨ ਕੀਤਾ ਸੀਗਾ। ਇਸ ਕਰਕੇ ਕਦੇ ਵੀ ਜ਼ਿੰਦਗੀ 'ਚ ਘਬਰਾਉਣਾ ਨਹੀਂ। ਕੋਈ ਤੁਹਾਨੂੰ ਡਾਂਟ ਦਿੰਦਾ, ਇੱਕ ਵਾਰੀ ਚੁੱਪ ਕਰ ਜਾਓ, ਸ਼ਾਇਦ ਸਾਡੀ ਕੋਈ ਗਲਤੀ ਸੀ। ਅੱਜ ਗਲਤੀ ਨਹੀਂ ਹੈ, ਤੁਹਾਨੂੰ ਲੱਗਦਾ ਮੈਂ ਤਾਂ ਕੁਛ ਕੀਤਾ ਹੀ ਨਹੀਂ, ਮੈਨੂੰ ਕਿਉਂ ਡਾਂਟ ਪੈ ਗਈ ਪੇਰੈਂਟਸ ਤੋਂ ਜਾਂ ਟੀਚਰ ਤੋਂ ਜਾਂ ਕਿਸੇ ਹੋਰ ਐਨੀ ABC ਕਿਸੇ ਤੋਂ ਵੀ। ਸ਼ਾਇਦ ਸਾਡੇ ਪਿਛਲੇ ਜਨਮ ਦਾ ਕੋਈ ਹਿਸਾਬ ਸੀ, ਉਸਨੇ ਤੁਹਾਨੂੰ ਡਾਂਟ ਕੇ ਪੂਰਾ ਕੀਤਾ। ਕੱਲ ਮੇਰੇ ਬੇਟੇ ਦਾ ਐਕਸੀਡੈਂਟ ਹੋਇਆ, ਬਿਲਕੁਲ ਨਜਾਇਜ਼ ਕਾਰ ਵਾਲਾ ਮਾਰ ਕੇ ਗਿਆ। ਲੋਕਾਂ ਨੇ ਚੁੱਕਿਆ, ਖੜਾ ਕੀਤਾ, ਕਹਿੰਦੇ ਕੀ ਹੋਇਆ? ਮੇਰਾ ਬੇਟਾ ਕਹਿੰਦਾ ਸ਼ਾਇਦ ਮੇਰੀ ਗਲਤੀ ਸੀ। ਸਾਹਮਣੇ ਵਾਲੇ ਕਹਿੰਦੇ ਤੁਹਾਡੀ ਤਾਂ ਕੋਈ ਗਲਤੀ ਨਹੀਂ ਸੀ, ਤੁਸੀਂ ਬਿਲਕੁਲ ਆਰਾਮ ਨਾਲ ਸਕੂਟਰ ਤੇ ਜਾ ਰਹੇ ਸੀ, ਆਪਣੀ ਰਾਈਟ ਸਾਈਡ ਤੇ ਸੀ, ਉਹ ਤੁਹਾਨੂੰ ਰੋਂਗ ਕਰ ਗਿਆ ਓਵਰਟੇਕ ਕਰਕੇ। ਉਹ ਕਹਿੰਦਾ ਵੀਰ ਜੀ ਇਸ ਜਨਮ ਨਹੀਂ, ਸ਼ਾਇਦ ਪਿਛਲੇ ਜਨਮ ਦੀ ਗਲਤੀ ਹੋਏਗੀ, ਉਹ ਆਪਣਾ ਹਿਸਾਬ ਪੂਰਾ ਕਰ ਗਿਆ, ਮੈਂ ਤਾਂ ਕਹਿੰਦਾ ਮੇਰੀ ਗਲਤੀ ਸੀ।
ਉਹ ਸੱਚ ਜਾਣੋ, ਉਹਦੀ ਨਾ ਇਸ ਤਰ੍ਹਾਂ ਫੀਲਿੰਗ ਹੋਈ ਕਿ ਨਾ ਉਹਦੇ ਪੈਰ ਦੀ ਹੱਡੀ ਟੁੱਟ ਗਈ ਹੈ,
ਹਾਂ
ਓਕੇ ਆਂਟੀ ਜੀ,
ਉਹ ਉੱਠਣ ਤੋਂ ਅਸਮਰਥ ਹੋ ਗਿਆ ਸੀ।
ਹਾਂ,
ਲੇਕਿਨ ਜਿਸ ਤਰ੍ਹਾਂ ਹੀ ਉਹਨੇ ਪਰਮਾਤਮਾ ਦਾ ਧੰਨਵਾਦ ਕੀਤਾ ਅੱਖਾਂ ਬੰਦ
ਕੱਟ ਸ਼ਾਰਟ ਕਰ ਲਓ।
HARBANS SINGH ji, ਤੁਸੀਂ ਥੋੜ੍ਹਾ ਜਿਹਾ ਇਹਦੇ ਤੇ ਐਕਸਪੈਂਡ ਕਰਕੇ ਗੱਲ।
ਕਰਕੇ, ਉਹਨੇ ਕਿਹਾ
ਹਾਂਜੀ,
ਸ਼ਾਇਦ ਕਿ ਮੇਰੀ ਗਲਤੀ ਸੀ, ਇਸ ਜਨਮ ਨਹੀਂ ਪਿਛਲੇ ਜਨਮ ਇਸ ਆਦਮੀ ਦੇ ਨਾਲ ਕੁਝ ਮੇਰੇ ਇਹੋ ਜਿਹੇ ਸਬੰਧ ਸੀ।
ਨਹੀਂ, ਜਿਹੜੀ ਗੱਲ ਮਾਤਾ ਜੀ ਨੇ ਕਹੀ ਹੈ ਕਿ ਸਾਡੇ 'ਚ ਸਹਿਣਸ਼ੀਲਤਾ ਹੋਣੀ ਬੜੀ ਜ਼ਰੂਰੀ ਹੈ, ਉਹ ਬੜੀ ਇੰਪੋਰਟੈਂਟ ਹੈ।
ਉਹ
ਸਵਾਲ ਕੀ ਸੀਗਾ ਜੀ, ਇੱਕ ਵਾਰੀ ਦੁਬਾਰਾ ਪੜ੍ਹਿਓ।
ਇਸ ਘਟਨਾ ਦੇ ਨਾਲ ਹੀ ਤੁਸੀਂ ਇੱਕ ਯਕੀਨ ਮੰਨੋ, ਉਹਦੇ 'ਚ ਆਪਣੇ ਆਪ ਉੱਠਣ ਦੀ ਸ਼ਕਤੀ ਆ ਗਈ। ਬੰਦਿਆਂ ਨੇ ਉਠਾਇਆ, ਉਹ ਖੜਾ ਹੋ ਕੇ ਉਹਨੇ ਪੈਰ ਤੇ ਭਾਰ ਪਾਇਆ ਔਰ ਡਾਕਟਰ ਕੋਲ ਲੈ ਗਏ, ਹੱਡੀ ਬਿਲਕੁਲ ਠੀਕ ਹੈ। ਉਸ waheguru ਦਾ ਜੋ ਧੰਨਵਾਦ ਕੀਤਾ ਕਿ ਜੇ ਉਹ ਮੈਨੂੰ ਮਾਰ ਹੀ ਜਾਂਦਾ ਤਾਂ ਮੈਂ ਕੀ ਕਰ ਸਕਦਾ ਸੀ, ਉਹ ਤੇ ਭੱਜ ਗਿਆ।
ਹਾਂਜੀ,
ਉਹਦੀ ਹੱਡੀ ਠੀਕ ਹੈ, ਬਾਕੀ ਚੋਟਾਂ ਆਈਆਂ, ਪੱਟੀਆਂ ਕਰਾਈਆਂ, ਟੈਟਨਸ ਦਾ ਟੀਕਾ ਲਵਾਇਆ, ਚਲੋ ਓਕੇ। Waheguru ਜੀ ਕਾ ਖਾਲਸਾ, waheguru.
ਚਲੋ
Khalsa waheguru.
ਵੀਰ ਜੀ, ਇੱਕ ਵਾਰੀ ਦੁਬਾਰਾ ਪੜ੍ਹਿਓ, ਸਵਾਲ ਕੀ ਸੀਗਾ ਜ਼ਰਾ।
ਬਹੁਤ ਬਹੁਤ ਧੰਨਵਾਦ ਜੀ। ਸੁਸਾਈਡ ਅਟੈਂਪਟ ਕੀਤਾ, ਉਹ ਤਾਂ ਕੋਈ ਹੋਇਆ?
ਹਾਂ ਬੇਟੇ, ਜਿਹੜੀ ਗੱਲ ਕਹੀ ਹੈ ਨਾ ਵੀਰ ਜੀ ਨੇ, ਸਾਡੀ ਆਪਣੇ ਦੇ ਪ੍ਰਤੀ ਹਰ ਚੀਜ਼ ਜ਼ਿੰਦਗੀ ਦਾ ਤਜਰਬਾ, ਚਾਹੇ ਸਕਸੈਸ ਹੈ ਚਾਹੇ ਫੇਲਿਅਰ ਹੈ, ਇਹ ਅਸੀਂ ਉਹਦੇ ਤੋਂ ਕੁਝ ਸਿੱਖਣਾ ਹੈ। ਜਦੋਂ ਸਾਨੂੰ ਸਕਸੈਸ ਮਿਲਦੀ ਹੈ, ਅਸੀਂ ਉਹਦੇ ਚੋਂ ਵੀ ਕੁਝ ਸਿੱਖਣਾ ਹੈ, ਕੌਨਫੀਡੈਂਸ ਡਿਵੈਲਪ ਕਰਨਾ ਹੈ। ਪਰ ਜਦੋਂ ਫੇਲਿਅਰ ਹੁੰਦੀ ਹੈ, ਲੈਸਨ ਤਾਂ ਸਾਡੇ ਕੋਲ ਉਹਦੇ ਵਿੱਚ ਵੀ ਹੈ। ਤੋ ਜੇ ਸਾਨੂੰ ਕਿਸੇ ਵੀ ਕਾਰਨ ਫੇਲਿਅਰ ਹੁੰਦੀ ਹੈ ਤੇ ਅਸੀਂ ਕਦੀ ਇਹ ਨਹੀਂ ਸੋਚਣਾ ਕਿ ਅਸੀਂ as a human being unsuccessful ਹੈਗੇ ਆ। ਇੱਕ ਕੰਮ, ਹਰ ਕੋਈ ਬੰਦਾ ਸਾਰੇ ਕੰਮ ਪੂਰੇ ਨਹੀਂ ਕਰ ਸਕਦਾ। ਤੋ ਉਹਨਾਂ ਨੇ ਕਿਹਾ ਕਿ ਉਹਨੇ ਡਿਊ ਟੂ ਪਰਸਨਲ ਰੀਜ਼ਨਸ ਜਿਹੜੇ ਨੇ ਉਹ ਕੀਤੇ ਨੇ।
ਸੁਸਾਈਡ।
ਅਸੀਂ ਕਮਿਟਮੈਂਟ ਅਗਰ ਪੂਰੀ ਨਹੀਂ ਕਰ ਸਕਦੇ, ਕੋਈ ਪਰਸਨਲ ਰੀਜ਼ਨ ਬਣ ਜਾਂਦਾ ਹੈ, ਤਾਂ there is always another day. ਅਸੀਂ ਆਪਣੇ ਕੌਨਫੀਡੈਂਸ ਨੂੰ ਕਾਇਮ ਰੱਖਣਾ ਹੈ, ਕੱਲ੍ਹ ਨੂੰ ਅਸੀਂ ਉਹ ਪੂਰਾ ਕਰਨਾ ਹੈ। ਹਾਂਜੀ।
ਹਾਂਜੀ, ਲਾਰਡ ਕਲਾਈਵ ਦਾ ਨਾਮ ਸੁਣਿਆ ਤੁਸੀਂ ਕਦੇ? ਲਾਰਡ ਕਲਾਈਵ, ਇੰਡੀਆ ਦੇ ਵਿੱਚ ਅੰਗਰੇਜ਼ਾਂ ਦਾ ਰਾਜ।